ਮਾਰਚ ਨੂੰ 13 ਵਾਡਾਂ ਦੀਆਂ ਹੋਣ ਜਾ ਰੀਆਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਚੋਣਾਂ ਦੇ ਸਬੰਧ ਵਿੱਚ ਅੱਜ ਕੈਬਨਟ ਮੰਤਰੀ ਹਰਪ੍ਰਜਾ ਸਿੰਘ ਈਟੀਓ ਤੇ ਵੱਧਾਈ ਕੇ ਗੁਰਦੀਪ ਸਿੰਘ ਅਦਾਵਲੋਂ ਮੁੱਖ ਦਫ਼ਤਰ ਵਿਖੇ ਚੋਣ ਲੜਨ ਦੇ ਦਾਅਵੇਦਾਰਾਂ ਨਾਲ ਬੰਦ ਕਮਰਾ ਮੀਟਿੰਗ ਕੀਤੀ ਗਈ ਇਸ ਮੁੱਖੇ ਪੱਤਰਕਾਰਾਂ ਨੂੰ ਜਾਣਕਾਰੀ ਦੇਦਿਆਂ ਕੈਬਨਟ ਮੰਤਰੀ ਹਰਪ੍ਰਜਾ ਸਿੰਘ ਈਟੀਓ ਨੇ ਦੱਸਿਆ ਕਿ ਬੀਤੇ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਨਗਰ ਕਾਉਂਸਲ ਦੀਆਂ ਚੋਣਾਂ ਪੈਂਡਿੰਗ ਪਈਆਂ ਸਨ ਜੋ ਕਿ ਹੁਣ ਡਿਕਲੇਅਰ ਹੋ ਚੁੱਕੀਆਂ ਤਾਂ ਸਾਡੀ ਪਾਰਟੀ ਦੇ ਉਮੀਦਵਾਰ ਸਾਰੀਆਂ ਦੇ ਸਾਰੀਆਂ ਵਾਡਾ ਉੱਪਰ ਚੋਣ ਲੜਨਗੇ ਤੇ ਜਲਦੀ ਹੀ ਉਮੀਦਵਾਰਾਂ ਦੇ ਨਾਮ ਦੀ ਸੂਚੀ ਜਾਰੀ ਕਰ ਦਿੱਤੀ ਜਾਵੇਗੀ ਕੈਬਨਟ ਮਤਿਹਰ ਭਜਨ ਸਿੰਘ ਈਟੀਓ ਨੇ ਕਹ ਕੇ ਇਹ ਚੋਣ ਬਿਲਕੁਲ ਨਰ ਪੱਖ ਤੇ ਪਾਰਦਰਸ਼ੀ ਢੰਗ ਨਾਲ ਕਰਵਾਈਆਂ ਜਾਣਗੀਆਂ ਤੇ ਸਾਰੀਆਂ ਦੇ ਸਾਰੀਆਂ ਸੀਟਾਂ ਉੱਪਰ ਸਾਡੇ ਉਮੀਦਵਾਰਾਂ ਦੀ ਜਿੱਤ ਹੋਵੇਗੀ ਤੇ ਇੱਥੇ ਪੁੱਲ ਬੋਹ ਮਤ ਨਾਲ ਸਮੁੱਚੀ ਨਗਰ ਕੌਂਸਲ ਬਣੇਗੀ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਦੇਖੋ ਦੇਰਾ ਬਾਬਾ ਨਾਨਕ ਦੀ ਜੋ ਨਗਰ ਕੌਂਸਲ ਹੈ ਇਹਦੀ ਚੋਣ ਡਿਕਲੇਅਰ ਹੋ ਚੁੱਕੀ ਆ ਔਰ ਅਸੀਂ ਜਿਹੜੀ ਆ ਉਹ 13 ਵਡਾਂ ਨੇ ਸਾਡੇ ਕੋਲ ਇਥੇ ਨਗਰ ਕੌਂਸਲ ਦੀਆਂ ਅਸੀਂ ਸਾਰੀਆਂ ਵਡਾਂ ਦੇ ਉੱਤੇ ਚੋਣ ਜੜੀ ਆ ਲੜਾਂਗੇ ਔਰ ਉਮੀਦਵਾਰ ਦੀ ਲਿਸਟ ਜਿਹੜੀ ਆ ਬਹੁਤ ਜਲਦ ਅਸੀਂ ਜਾਰੀ ਕਰ ਦੇਵਾਂਗੇ ਬਾਕੀ ਜਿੰਨੇ ਵੀ ਕੋਈ لمبے ਸਮੇਂ ਤੋਂ ਇਥੇ ਤੁਹਾਨੂੰ ਪਤਾ ਨਗਰ ਕੌਂਸਲ ਨਹੀਂ ਆ ਕੁਝ ਨਵੇਂ ਪਿੰਡ ਵੀ ਜਿਹੜੇ ਨੇ ਪੰਜ ਕੋਈ ਇਸ ਨਗਰ ਕੌਂਸਲ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਇਸੇ ਕਰਕੇ ਵਾਡਾਂ ਦੋ ਵਧੀਆਂ ਨੇ ਸੋ ਅਸੀਂ ਬਹੁਤ ਜਲਦ ਜਿਹੜਾ ਕੈਂਡੀਡੇਟ ਦਵਾਂਗੇ ਔਰ ਨਾਲ ਦੇ ਨਾਲ ਡੇਰਾ ਬਾਬਾ ਨਾਨਕ ਦਾ ਜੋ ਵਿਕਾਸ ਰੁਕਿਆ ਪਿਆ ਹੈ ਉਹ ਜਿਹੜੇ ਕਿ ਕਮਨਗਰ ਕਾਉਂਸਲ ਨੇ ਕਰਨੇ ਹੁੰਦੇ ਨੇ ਉਹ ਅਸੀਂ ਆਪਣੀ ਨਗਰ ਕਾਉਂਸਲ ਬਣਾ ਕੇ ਬਹੁਮਤ ਦੇ ਨਾਲ ਅਸੀਂ ਜਿੱਤਾਂ ਸੁਰ ਕਰਾਂਗੇ ਔਰ ਰੁਕੇ ਹੋਏ ਕੰਮ ਜਿਹੜੇ ਨਗਰ ਕਾਉਂਸਲ ਦੇ ਉਹ ਪੂਰੇ ਅਸੀਂ ਸਾਡੀ ਪਾਰਟੀ ਕੋਈ ਇਹੋ ਜਿਹੀ ਨਹੀਂ ਕਰਦੀ ਅਸੀਂ ਬਿਲਕੁਲ ਨਿਰਪੱਖ ਤਰੀਕੇ ਦੇ ਨਾਲ ਚੋਣਾਂ ਹੋਣਗੀਆਂ ਅਸੀਂ ਸਰਪੰਚੀਆਂ ਵੀ ਲੜੀਆਂ ਸੀਗੀਆਂ ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ ਕਾਰਪੋਰੇਸ਼ਨਲ ਲੜੀਆਂ ਨੇ ਨਿਰਪੱਖ ਤਰੀਕੇ ਦੇ ਨਾਲ ਲੜੀਆਂ ਨੇ ਇਹ ਲੋਕਤੰਤਰ ਆ ਲੋਕਤੰਤਰ ਦੇ ਵਿੱਚ ਲੋਕ ਵਟੇ ਨੇ ਲੋਕ ਜਿਹਨੂੰ ਫਤਵਾ ਦਿੰਦੇ ਨੇ ਉਹੀ ਜਿੱਤਦਾ ਸੋ ਅਸੀਂ ਬਿਲਕੁਲ ਨਿਰਪੱਖੋ ਕੇ ਇਹ ਚੋਣਾ ਚੜੀਆਂ ਆ ਉਹ ਲੜਾਂਗੇ ਸਰ ਇੱਕ ਇੱਕ ਸੀਟ ਤੇ ਪੰਜ ਪੰਜ ਦਾਵੇਦਾਰ ਉਹ ਉਹਨੂੰ ਮੈਨੇਜੇ ਕਿਵੇਂ ਨਹੀਂ ਕੋਈ ਗੱਲ ਨਹੀਂ ਸਾਡੇ ਜੜੇ ਵੀ ਨੇ ਸਾਡੇ ਆਪਣੇ ਨੇ ਜਿੰਨੇ ਵੀ ਆ ਗਏ ਨੇ ਸਾਡੇ ਆਪਣੇ ਨੇ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਟਿਕ ਨੂੰ ਲੈ ਕੇ ਉਹ ਸਾਰਿਆਂ ਨੂੰ ਮਨਜ਼ੂਰ ਹੋ ਗਾ। ਸਰ ਕੋ ਡਿਸਾਈਡ ਕੀਤਾ ਗਿਆ ਲੈ ਤਾਂ ਕਿਸੇ ਨੂੰ ਨਹੀਂ ਬੱਸ ਅਸੀਂ ਜੋ ਬਹੁਤ ਜਲਦ ਐਮਐਲਏ ਸਾਹਿਬ ਸਾਡੀ ਕਮੇਟੀ ਬਣੀ ਸੀਗੀ ਲਖਨਾ ਸਾਹਿਬ ਨੇ ਨਾਲ ਚੇਅਰਮੈਨ ਸਾਹਿਬ ਸਾਡੇ ਇਥੋਂ ਦੇ ਸਾਡੀ ਕਮੇਟੀ ਆ 7 ਮੈਂਬਰਾਂ ਦੀ ਕਮੇਟੀ ਆ ਉਹ ਅਸੀਂ ਪੂਰਾ ਡਿਸਾਈਡ ਕਰਕੇ ਅਸੀਂ ਸਾਰਿਆਂ ਨਾਲ ਗੱਲਬਾਤ ਕਰਕੇ ਜੋ ਵੀ ਜਿਹੜੀ ਵੀ ਉਮੀਦਵਾਰ ਤੇ ਸਹਿਮਤੀ ਬਣੂਗੀ ਉਹ ਉਮੀਦਵਾਰ ਸਰ ਤੁਹਾਨੂੰ ਪਤਾ ਹੈ ਬੜੇ ਬੱਚੇ ਸਾਡੇ ਬੜੇ ਕਰਜ਼ੇ ਚੁੱਕ ਕੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਗਏ ਸੀਗੇ ਔਰ ਰਿਪੋਰਟ ਕਰ ਦਿੱਤਾ ਗਿਆ ਉਹਨਾਂ ਨੂੰ ਮੈਂ ਵੀ ਗਿਆ ਸੀ ਕਿ ਉੱਥੇ ਰਸੀਵ ਕਰਨ ਉਹਨਾਂ ਨੂੰ 에어ਪੋਰਟ ਦੇ ਉੱਤੇ ਸੋ ਬੜੇ ਮਯੂਸ ਸੀਗੇ ਸੋ ਮੈਂ ਤੇ ਇਹ ਹੀ ਕਹੂੰਗਾ ਬੱਚਿਆਂ ਨੂੰ ਕਿ ਆਪਣੇ ਸੂਬੇ ਦੇ ਵਿੱਚ ਰਹਿ ਕੇ ਆਪਣੀ ਜੜੀ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਆ ਉਹ ਨਾ ਜਾਓ ਬਾਕੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਗਪ੍ਰਮਾਨ ਸਨਮਾਨ ਸਾਹਿਬ ਵੀ ਗਏ ਸੀਗੇ ਉਹਨਾਂ ਨੇ ਪ੍ਰੋਸਾ ਦੁਹਾਇਆ ਕਿ ਜੋ ਵੀ ਇਦੇ ਵਿੱਚ ਏਜੰਟ ਜਿੰਮੇਵਾਰ ਹੋਣਗੇ ਉਹਨਾਂ ਦੇ ਵਿਰੁੱਧ ਜੜੀਆ ਉਹ ਵੀ ਕੋਈ ਨਹੀਂ ਕਰ ਰਿਹਾ ਸੋਸਲ ਕੋਈ ਦਿੱਖਦੀ ਜਾਂ ਕਿ ਇਸ ਤਰ੍ਹਾਂ ਦੀ ਗੱਲ ਹੈ ਸੈਂਟਰ ਦੇ ਨਾਲ ਤੇ ਦੇਖੋ ਜੀ ਸੈਂਟਰ ਨੂੰ ਗੱਲ ਕਰਨੀ ਚਾਹੀਦੀ ਸੀਗੀ ਅਮਰੀਕਾ ਦੇ ਨਾਲ ਜਿਹੜੀ ਐਮਈਏ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆ ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਸੀਗੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹ ਬੱਚਿਆਂ ਨੂੰ ਇਧਰ ਲਿਆਂਦਾ ਗਿਆ ਹੈ ਕਈ ਕਈ ਦਿਨ ਕੈਂਪਾਂ ਦੇ ਵਿੱਚ ਰੱਖ ਕੇ ਬੇੜੀਆਂ ਹੱਥ ਘੜੀਆਂ ਆ ਲਾ ਕੇ ਇਧਰ ਜਿਹੜਾ ਜਨ ਬੈ ਗਿਆ ਉਹ ਬੜਾ ਨਰਾਸ਼ਾ ਜਨਕ ਆ ਅਸੀਂ ਵਿਰੋਧਤਾ ਕਰਦੇ ਆ ਇਸ ਚੀਜ਼ ਦੀ ਔਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੰਜਾਬ ਨੂੰ ਬਦਨਾਮ ਕਰਕੇ ਜਿਹੜਾ ਉਹ ਸਾਰੇ ਟੀਪੋਰਟ ਵੀ ਅੰਮ੍ਰਿਤਸਰ ਦੇ 에어ਪੋਰਟ ਤੇ ਕੀਤੇ ਗਏ ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੀ ਐਮਸੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣ ਜਾ ਰਹੀ ਹੈ ਬੜਾ ਉਤਸ਼ਾਹ ਵਾਲਾ ਇਲੈਕਸ਼ਨ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਚ ਉਮੀਦਵਾਰਾਂ ਨੂੰ ਲੈ ਕੇ ਹਰ ਇੱਕ ਦਾ ਹੱਕ ਬੰਦਾ ਲੋਕਤੰਤਰ ਹੈ ਲੋਕ ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਨੀ ਚਾਹੁੰਦੇ ਨੇ ਮੈਨੂੰ ਇਹ ਗੱਲ ਦੀ ਖੁਸ਼ੀ ਆ ਕਿ ਕਦੇ ਵਕਤ ਸੀਗਾ ਡੇਰਾ ਬਾਬਾ ਨਾਨਕ ਚ ਸਾਨੂੰ ਵਾਰਡ ਚ 10 ਬੰਦੇ ਵਾਰਡ ਚ ਨਹੀਂ ਸੀਗੇ ਮਿਲਦੇ ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ 17 ਸਾਲਾਂ ਬਾਅਦ ਕਾਂਗਰਸ ਨੂੰ ਹਰਾ ਕੇ ਆਮ ਆਦਮੀ ਪਾਰਟੀ ਦਾ ਝੰਡਾ ਡੇਰਾ ਬਾਬਾ ਨਾਨਕ ਚ ਘਟਿਆ ਔਰ ਮੈਨੂੰ ਡੇਰਾ ਬਾਬਾ ਨਾਨਕ ਤੋਂ ਲੋਕਾਂ ਤੋਂ ਪੂਰੀ ਉਮੀਦ ਹੈ ਕੀ ਆਮ ਆਦਮੀ ਪਾਰਟੀ ਜਿਹੜੇ ਵੀ ਕੈਂਡੀਡੇਟ ਨੂੰ ਮੈਦਾਨ 'ਚ उतारेਗੀ ਲੋਕੋ ਦੇ ਹੱਕ 'ਚ ਫਤਵਾ ਦੇਣਗੇ ਔਰ ਹਰ ਜਿਹੜਾ ਐਮਸੀ ਆਉ ਆਮ ਆਦਮੀ ਪਾਰਟੀ ਦਾ ਬਣੇਗਾ ਮੁਕਾਬਲਾ ਮੈਦਾਨ 'ਚ ਆਉਣ ਦੋ ਇਹ ਸਾਰੇ ਮੁਕਾਬਲਾ ਮਹੀਨਾ ਡੇਢ ਮਹੀਨਾ ਹੋ ਗਿਆ ਕਰਕੇ ਹੀ ਗਏ ਨੇ ਭਾਜਪੀ ਵਾਲੇ ਵੀ ਕਰਕੇ ਮੁਕਾਬਲਾ ਕਾਂਗਰਸ ਵਾਲਿਆਂ ਵੀ ਕਰ ਲਿਆ ਆਮਦ ਡੇਢ ਮਹੀਨਾ ਪਹਿਲਾਂ ਤਾਂ ਜੇ ਇਲੈਕਸ਼ਨ ਹੋ ਗਿਆ ਟੀ ਲੋਕੀ ਤਾਂ ਵੋਟਾਂ ਪਾ ਕੇ ਹਟੇ ਨੇ ਅੱਜ ਤੇ ਸਾਰਾ ਕੁਝ ਤਾਜ਼ਾ ਤਾਜ਼ਾ ਹੀ ਆ ਠੀਕ ਹੈ ਮੈਨੂੰ ਤਾਂ ਬੜੀ ਖੁਸ਼ੀ ਆ ਕਿ ਤਾਜ਼ਾ ਤਾਜ਼ੇ ਕੰਮ ਤੇ ਫੇਰ ਉਹ ਚੱਲਿਆ ਇਸ ਕਰਕੇ ਲੋਕੀ ਬੜੇ ਸਮਝਦਾਰ ਨੇ ਲੋਕੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਇੰਨੇ ਖੁਸ਼ ਨੇ ਕਿ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਲਾਉਂਦੇ ਨੇ ਇਹ 2021 ਵਾਲੀ ਜਿਹੜੀ ਵਾਰਡਬੰਦੀ ਹੋਈ ਹੈ ਉਹਦੇ ਮੁਤਾਬਕ ਇਲੈਕਸ਼ਨ ਹੋਣੀ ਨਾਮਜ਼ਦਗੀਆਂ ਸਾਰਾ ਇੱਕ ਤਾਂ ਸਟਾਰਟ ਹੋ ਗਈਆਂ ਕੁ ਕੁ ਦਿਨ ਭਰੀਏ ਨੇ ਦਿੱਤਾ ਹੁਣ ਸਾਡੇ ਈਟੀਓ ਸਾਹਿਬ ਆਏ ਨੇ ਕੈਬਨਟ ਮੰਤਰੀ ਇਹਨਾਂ ਦੀ ਗਵਾਈ ਚ ਕਮੇਟੀ ਬਣੀ ਆ ਜਿੱਦਣ ਹਨ ਉਹ ਕੰਮ ਕਰ ਦੇਣਗੇ 19 ਨੂੰ ਕਰਾਉਣੀਆਂ ਤਾਂ 19 ਨੂੰ ਕਰਾ ਦਾਂਗੇ ਆਪਣੇ ਕੈਂਡੀਡੇਟ ਲੈ ਕੇ 20 ਨੂੰ ਕਹਿਣਗੇ ਤਾਂ 20 ਕੈਂਡੀਡੇਟ ਸਾਰੇ ਆਪਾਂ ਇਕੱਠੇ ਦੇ ਇਕੱਠੇ 13 ਕੈਂਡੀਡੇਟ ਖੜਕੇ ਇਹਨਾਂ ਦੀ ਗਵਾਈ 'ਚ ਸਾਰੇ ਜਿਹੜੇ ਨਾਮੀਨੇਸ਼ਨ ਕਾਗਜ਼ ਜਿਹੜੇ ਭਰਾਂਗੇ